ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਆਪਾਂ ਆਪਣਾ C B S E golden Punjabi ਵਿਆਕਰਨ ਅਤੇ ਲੇਖ ਰਚਨਾ ਜਿਹੜੀ ਇਹ ਬੁੱਕ ਹੈ, ਨਾਈਨ ਟੈਂਥ ਲਈ ਲਗਾਈ ਗਈ ਹੈ। ਇਸ ਬੁੱਕ ਦਾ ਆਪਾਂ ਨੇ ਪਹਿਲਾ ਚੈਪਟਰ ਸਟਾਰਟ ਕੀਤਾ ਹੋਇਆ ਬੱਚਿਓ, ਲੈਂਗੁਏਜ ਐਂਡ ਪੰਜਾਬੀ ਲੈਂਗੁਏਜ, ਭਾਸ਼ਾ ਅਤੇ ਪੰਜਾਬੀ ਭਾਸ਼ਾ। ਇਹਦਾ ਆਪਾਂ ਨੇ ਫਸਟ ਪੇਜ ਪੂਰਾ ਡਿਸਕਸ ਕਰ ਲਿਆ ਸੀ, ਜਿਹੜੀ ਪਾਰਟ ਵਨ ਵੀਡੀਓ ਤੁਸੀਂ ਉਹਨੂੰ ਦੇਖ ਸਕਦੇ ਹੋ। ਸੈਕਿੰਡ ਪੇਜ ਆਪਾਂ ਨੇ ਸਟਾਰਟ ਕਰਨਾ ਹੈ ਲਿਖਤੀ ਭਾਸ਼ਾ ਤੋਂ, ਠੀਕ ਹੈ। ਲਿਖਤੀ ਭਾਸ਼ਾ ਵਾਲਾ ਟੌਪਿਕ ਅੱਜ ਆਪਾਂ ਡਿਸਕਸ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਪਹਿਲੀ ਵਾਲੀ ਵੀਡੀਓ ਪਸੰਦ ਆਈ ਹੋਊਗੀ। ਲਿਖਤੀ ਭਾਸ਼ਾ ਕੀ ਹੁੰਦੀ ਹੈ? ਜਦੋਂ ਲਿਖਤੀ ਰੂਪ ਵਿੱਚ ਵਿਚਾਰਾਂ ਦਾ ਪ੍ਰਗਟਾਅ ਕੀਤਾ ਜਾਵੇ, ਉਹਨੂੰ ਅਸੀਂ ਲਿਖਤੀ ਭਾਸ਼ਾ ਕਹਿੰਦੇ ਹਾਂ। ਮਤਲਬ ਜਦੋਂ ਆਪਾਂ ਆਪਣੇ ਮਨਾਂ ਦੇ ਮਨੋਭਾਵ ਲਿਖ ਕੇ ਬਿਆਨ ਕਰਦੇ ਹਾਂ, ਠੀਕ ਹੈ, ਲਿਖ ਕੇ ਅਸੀਂ ਆਪਣੀਆਂ ਗੱਲਾਂ ਦੂਸਰਿਆਂ ਨੂੰ ਦੱਸਦੇ ਹਾਂ, ਆਪਣੇ ਵਿਚਾਰ ਦੂਸਰਿਆਂ ਨਾਲ ਸਾਂਝੇ ਕਰਦੇ ਹਾਂ, ਉਹਨੂੰ ਆਪਾਂ ਕੀ ਕਹਿੰਦੇ ਹਾਂ ਬੱਚਿਓ? ਲਿਖਤੀ ਭਾਸ਼ਾ। ਜਿਹੜੀ ਲਿਖਤੀ ਭਾਸ਼ਾ ਹੈ, ਵਿਆਕਰਨਿਕ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ। ਇਸ ਵਿੱਚ ਸ਼ਬਦਾਵਲੀ, ਸ਼ਬਦ ਜੋੜ, ਵਾਕ ਆਦਿ, ਵਾਕ ਦੀ ਬਣਤਰ, ਸ਼ੁੱਧਤਾ ਦਾ ਵਿਸ਼ੇਸ਼ ਖਿਆਲ ਰੱਖਿਆ ਜਾਂਦਾ ਹੈ। ਮਤਲਬ ਜਦੋਂ ਆਪਾਂ ਕੁਛ ਚੀਜ਼ ਲਿਖ ਰਹੇ ਹਾਂ ਨਾ, ਠੀਕ ਹੈ, ਜਿਵੇਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਮੌਖਿਕ ਭਾਸ਼ਾ ਡਿਸਕਸ ਕੀਤੀ ਸੀ। ਮੌਖਿਕ ਭਾਸ਼ਾ ਉਹ ਹੁੰਦੀ ਹੈ ਜਿਹਦੇ ਵਿੱਚ ਆਪਾਂ ਕੋਈ ਵਿਆਕਰਨਿਕ ਨਿਯਮਾਂ ਦਾ ਧਿਆਨ ਨਹੀਂ ਰੱਖਦੇ, ਆਪਣੇ ਮਨ ਦੇ ਵਿੱਚ ਜੋ ਮਨੋਭਾਵ ਆਉਂਦੇ ਨੇ, ਆਪਾਂ ਅੱਧੀ ਅਧੂਰੀ ਗੱਲ ਇਸ਼ਾਰਿਆਂ ਦੀ ਮਦਦ ਨਾਲ ਵੀ ਆਪਾਂ ਜਿਹੜੀ ਹੈਗੀ ਆਪਣੇ ਮਨਾਂ ਦੇ ਮਨੋਭਾਵ ਪ੍ਰਗਟ ਕਰ ਸਕਦੇ ਹਾਂ। ਬਟ ਇਹਦੇ ਵਿੱਚ ਕੀ ਹੈ, ਇਹ ਇੱਕ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ। ਜਦੋਂ ਆਪਾਂ ਕੁਛ ਲਿਖਣਾ ਲਿਖਣਾ, ਠੀਕ ਹੈ, ਲਿਖ ਕੇ ਆਪਣੇ ਵਿਚਾਰ ਪ੍ਰਗਟ ਕਰਨੇ ਤਾਂ ਆਪਣੀ ਸ਼ਬਦਾਵਲੀ, ਆਪਣਾ ਸ਼ਬਦ ਜੋੜ, ਆਪਣੀ ਵਾਕ ਬਣਤਰ, ਸ਼ੁੱਧਤਾ ਹੋਣੀ ਚਾਹੀਦੀ ਉਹਦੇ ਵਿੱਚ। ਹਾਵਾਂ ਭਾਵਾਂ ਦੇ ਪ੍ਰਗਟਾਅ ਲਈ ਕਈ ਵਾਰ ਆਪਾਂ ਵਿਸ਼ਰਾਮ ਚਿੰਨ੍ਹਾਂ ਦੀ ਵੀ ਵਰਤੋਂ ਕਰਦੇ ਹਾਂ। ਢੁਕਵੀਂ ਵਰਤੋਂ ਹੋਣੀ ਆਪਾਂ ਨੂੰ ਆਉਣੀ ਚਾਹੀਦੀ ਹੈ, ਠੀਕ ਹੈ। ਤਰਸਯੋਗ ਹਾਲਤ ਬਣੀ ਹੋਈ ਹੈ ਬੱਚਿਓ ਪੰਜਾਬੀ ਭਾਸ਼ਾ ਦੀ, ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਠੀਕ ਹੈ। ਕਿਉਂ? ਕਿਉਂਕਿ ਇੰਟਰਸਟ ਨਾਲ ਸੁਣਦੇ ਨਹੀਂ। ਹਾਲਾਂਕਿ ਜਿਹੜਾ ਬੱਚਾ ਹੁੰਦਾ ਉਹਦਾ ਦਿਮਾਗ ਇੰਨਾ ਵਿਕਸਿਤ ਹੋਇਆ ਹੁੰਦਾ ਕਿ ਉਹ ਸਾਰੀਆਂ ਭਾਸ਼ਾਵਾਂ ਨੂੰ ਪ੍ਰੋਪਰਲੀ ਸਿੱਖ ਸਕਦਾ। ਬਟ ਆਪਣਾ ਇੱਕ ਸਮਾਜ ਦੀ ਇਹ ਲਾ ਲਓ ਕਿ ਬ ਪੰਜਾਬੀ ਨੂੰ ਬੱਚੇ ਇੰਨਾ ਅੱਛੇ ਤਰੀਕੇ ਨਾਲ ਨਾ ਪੜ੍ਹਦੇ ਨੇ, ਨਾ ਸੁਣਦੇ ਨੇ, ਸਭ ਤੋਂ ਵੱਧ ਨੰਬਰ ਇਹਦੇ ਵਿੱਚੋਂ ਹੀ ਕਟਵਾਉਂਦੇ ਨੇ, ਠੀਕ ਹੈ। ਉਹਨਾਂ ਉਹਨਾਂ ਨੂੰ ਇੰਟਰਸਟ ਹੀ ਨਹੀਂ, ਠੀਕ ਹੈ। ਚਲੋ ਆਪਾਂ ਹੁਣ ਇਹ ਨੈਕਸਟ ਟੋਪਿਕ ਡਿਸਕਸ ਕਰਦੇ ਹਾਂ, ਭਾਸ਼ਾਵਾਂ ਦਾ ਨਾਮਕਰਨ। ਹੁਣ ਆਪਾਂ ਇਹ ਦੇਖਦੇ ਹਾਂ ਵੀ ਭਾਸ਼ਾਵਾਂ ਦਾ ਨਾਮਕਰਨ ਕਿਵੇਂ ਹੁੰਦਾ, ਠੀਕ ਹੈ। ਜਿਵੇਂ ਕਹਿੰਦਾ ਵੀ ਹਰ ਦੇਸ਼, ਪ੍ਰਾਂਤ ਜਾਂ ਇਲਾਕੇ ਦੇ ਲੋਕਾਂ ਦੇ ਲੋਕ ਵੱਖ ਵੱਖ ਭਾਸ਼ਾਵਾਂ ਬੋਲਦੇ ਨੇ। ਤਾਂ ਆਪਾਂ ਨੂੰ ਪਤਾ ਹੀ ਹੈ ਬੱਚਿਓ ਵੀ ਜਿਹੜਾ ਵੀ ਇਲਾਕਾ ਹੈ, ਕੋਈ ਦੇਸ਼ ਹੈ, ਕੋਈ ਪ੍ਰਾਂਤ ਹੈ, ਉੱਥੇ ਹ ਹਰ ਕਿਸੇ ਦੀ ਆਪਣੀ ਭਾਸ਼ਾ, ਠੀਕ ਹੈ। ਇੱਕ ਇਲਾਕਾ ਜਿਹੜਾ ਹੈਗਾ ਉਹ ਇੱਕ ਕਾਮਨ ਭਾਸ਼ਾ ਬੋਲਦਾ, ਠੀਕ ਹੈ। ਕਿਸੇ ਦੇਸ਼ ਕਿਸੇ ਇੱਕ ਦੇਸ਼ ਦੇ ਪ੍ਰਾਂਤ ਅਤੇ ਇਲਾਕੇ ਵਿੱਚ ਬੋਲੀ ਜਾਂਦੀ ਭਾਸ਼ਾ ਦਾ ਨਾਂ ਉਸੇ ਇਲਾਕੇ ਦੇ ਨਾਂ 'ਤੇ ਪੈ ਜਾਂਦਾ। ਹੁਣ ਇਹ ਇਹ ਕੀ ਦੱਸਣਾ ਚਾਹੁੰਦੇ ਹੈ, ਮਤਲਬ ਕਿ ਜਿਹੜੀ ਵੀ ਭਾਸ਼ਾ ਆਪਣੇ ਪੰਜਾਬ ਵਿੱਚ ਬੋਲੀ ਜਾਂਦੀ ਹੈ, ਦੇਖੋ ਆਪਣੇ ਪੰਜਾਬ ਪ੍ਰਾਂਤ ਦਾ ਨਾਂ ਕੀ ਹੈ? ਪੰਜਾਬ, ਠੀਕ ਹੈ। ਔਰ ਇੱਥੇ ਭਾਸ਼ਾ ਕਿਹੜੀ ਬੋਲੀ ਜਾਂਦੀ ਹੈ? ਪੰਜਾਬੀ।
It means ਕਿ ਉੱਥੇ ਦੇ ਇਲਾਕੇ ਦੇ ਨਾਂ 'ਤੇ ਹੀ ਉੱਥੇ ਦੀ ਭਾਸ਼ਾ ਦਾ ਨਾਂ ਪੈ ਜਾਂਦਾ। ਇਹ ਜ਼ਿਆਦਾਤਰ ਜਗ੍ਹਾ 'ਤੇ ਇਹ ਐਗਜ਼ਾਮਪਲ ਜਿਹੜੀ ਹੈਗੀ ਹੈ, ਉਦਾਹਰਨ ਜਿਹੜੀ ਹੈਗੀ ਹੈ, ਸੈੱਟ ਬੈਠਦੀ, ਠੀਕ ਹੈ। ਜਿਵੇਂ ਇਹਨਾਂ ਨੇ ਕਿਹਾ ਵੀ ਜਰਮਨੀ ਦੀ ਭਾਸ਼ਾ ਜਰਮਨ ਹੋ ਗਈ, ਫਰਾਂਸ ਦੀ ਭਾਸ਼ਾ ਫਰੈਂਚ ਹੋ ਗਈ, ਗੁਜਰਾਤ ਦੀ ਭਾਸ਼ਾ ਗੁਜਰਾਤੀ ਹੋ ਗਈ, ਅਸਾਮ ਦੀ ਅਸਾਮੀ ਹੋ ਗਈ, ਬੰਗਲਾ ਬੰਗਾਲ ਦੀ ਬੰਗਾਲੀ ਹੋ ਗਈ ਅਤੇ ਪੰਜਾਬ ਦੀ ਪੰਜਾਬੀ, ਦੁਆਬੇ ਦੀ ਦੁਆਬੀ, ਮਾਲਵੇ ਦੀ ਮਲਵਈ ਆਦਿ। ਤੋਂ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਊਗੀ। ਭਾਸ਼ਾਵਾਂ ਦੇ ਨਾਮਕਰਨ ਦੇ ਵਿੱਚ ਕੀ ਦੱਸਿਆ ਇਹਨਾਂ ਨੇ? ਇਹਨਾਂ ਨੇ ਇਹ ਦੱਸਿਆ ਵੀ ਜ਼ਿਆਦਾਤਰ ਜਿਹੜੀਆਂ ਭਾਸ਼ਾਵਾਂ ਦੇ ਨਾਮ ਨੇ, ਉਹ ਉਹਨਾਂ ਦੇ ਇਲਾਕੇ ਦੇ ਨਾਮ 'ਤੇ ਹੀ ਰੱਖੇ ਜਾਂਦੇ ਨੇ ਜਾਂ ਪੈ ਜਾਂਦੇ ਨੇ, ਠੀਕ ਹੈ। ਹੁਣ ਨੈਕਸਟ ਟੋਪਿਕ ਹੈਗਾ ਭਾਸ਼ਾਵਾਂ, ਭਾਰਤ ਦੀਆਂ ਭਾਸ਼ਾ। ਦੇਖੋ, ਭਾਰਤ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਸਿਰਫ ਬਾਈ ਭਾਸ਼ਾਵਾਂ ਨੂੰ ਹੀ ਮਾਨਤਾ ਪ੍ਰਾਪਤ ਹੈ। ਮਤਲਬ ਸਾਡੇ ਸੰਵਿਧਾਨ ਦੁਆਰਾ ਸਿਰਫ ਟਵੰਟੀ ਟੂ ਭਾਸ਼ਾਵਾਂ ਨੂੰ ਹੀ ਮਾਨਤਾ ਦਿੱਤੀ ਗਈ ਹੈ। ਤੇਈਵੀਂ ਭਾਸ਼ਾ ਜਿਹੜੀ ਹੈਗੀ ਆ, ਉਹ ਅੰਗਰੇਜ਼ੀ ਹੈ, ਠੀਕ ਹੈ। ਹੁਣ ਇਹ ਭਾਸ਼ਾਵਾਂ ਕਿਹੜੀਆਂ ਕਿਹੜੀਆਂ ਨੇ? ਬੱਚਿਆਂ ਨੂੰ ਇਹ ਯਾਦ ਹੀ ਨਹੀਂ ਹੁੰਦੀਆਂ। ਬੱਚੇ, ਤੁਹਾਨੂੰ ਇਹ ਜ਼ਰੂਰ ਯਾਦ ਕਰਨੀਆਂ ਚਾਹੀਦੀਆਂ, ਜਿਵੇਂ ਸੰਸਕ੍ਰਿਤ, ਹਿੰਦੀ, ਪੰਜਾਬੀ, ਉਰਦੂ, ਬੰਗਲਾ, ਗੁਜਰਾਤੀ, ਕਸ਼ਮੀਰੀ, ਕੰਨੜ, ਮਲਿਆਲਮ, ਮਰਾਠੀ, ਉੜੀਆ, ਤਮਿਲ, ਤੇਲਗੂ, ਸਿੰਧੀ, ਅਸਾਮੀ, ਨੇਪਾਲੀ, ਕੋਂਕਣੀ, ਮਨੀਪੁਰੀ ਆਦਿ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਭਾਸ਼ਾਵਾਂ ਹਨ, ਇਹ ਕਿਹੜੀਆਂ ਨੇ? ਇਹ ਆਪਣੀਆਂ ਜਿਹੜੀਆਂ ਸੰਵਿਧਾਨ ਦੇ ਅੰਦਰ ਦਰਜ ਨੇ ਜਾਂ ਸੰਵਿਧਾਨ ਵੱਲੋਂ ਇਹਨਾਂ ਨੂੰ ਮਾਨਤਾ ਪ੍ਰਾਪਤ ਹੈ। ਨੈਕਸਟ ਟੋਪਿਕ ਹੈ ਭਾਸ਼ਾ ਦੇ ਦਰਜੇ। ਹੁਣ ਹਰ ਭਾਸ਼ਾ ਨੂੰ ਕੋਈ ਨਾ ਕੋਈ ਦਰਜਾ ਮਿਲਿਆ ਹੋਇਆ ਹੈ। ਜਿਵੇਂ ਜਿਵੇਂ ਨੰਬਰ ਇੱਕ ਪੁਆਇੰਟ ਇਹਨਾਂ ਨੇ ਕੀ ਕਿਹਾ ਇੱਥੇ? ਮਾਤ ਭਾਸ਼ਾ ਵਾਲਾ, ਠੀਕ ਹੈ। ਇਹ ਨੰਬਰ ਵਨ ਪੁਆਇੰਟ ਕੀ ਹੈ? ਮਾਤ ਭਾਸ਼ਾ। ਮਾਤ ਭਾਸ਼ਾ ਕਿਹੜੀ ਹੁੰਦੀ ਹੈ? ਜਿਹੜੀ ਬੱਚਾ ਆਪਣੀ ਮਾਂ ਤੋਂ ਸਿੱਖਦਾ, ਆਪਣੇ ਘਰ ਪਰਿਵਾਰ ਤੋਂ, ਆਪਣੇ ਆਲੇ ਦੁਆਲੇ ਤੋਂ ਸਿੱਖਦਾ, ਉਹਨੂੰ ਆਪਾਂ ਮਾਤ ਭਾਸ਼ਾ ਕਹਿੰਦੇ ਹਾਂ। ਜਿਵੇਂ ਪੰਜਾਬੀਆਂ ਦੀ ਮਾਤ ਭਾਸ਼ਾ ਕਿਹੜੀ ਹੈ? ਪੰਜਾਬੀ। ਆਪਣੀ ਮਾਂ ਕਿਹੜੀ ਭਾਸ਼ਾ ਬੋਲਦੀ ਹੈ? ਪੰਜਾਬੀ ਬੋਲਦੀ ਹੈ। ਤਾਂ ਉਹ ਕੀ ਹੋ ਗਈ? ਆਪਣੀ ਮਾਤ ਭਾਸ਼ਾ। ਜਿਹੜੀ ਭਾਸ਼ਾ ਜਿਹੜੇ ਬੱਚੇ ਦੀ ਮਾਂ ਬੋਲੂਗੀ, ਠੀਕ ਹੈ, ਬੱਚਾ ਐਟੋਮੈਟਿਕਲੀ ਉਹ ਭਾਸ਼ਾ ਸਿੱਖਦਾ। ਜਦੋਂ ਬੱਚਾ ਉਹ ਭਾਸ਼ਾ ਸਿੱਖਦਾ ਤਾਂ ਉਹਦੀ ਕਿਹੜੀ ਭਾਸ਼ਾ ਬਣ ਜਾਂਦੀ ਹੈ? ਉਹ ਮਾਤ ਭਾਸ਼ਾ। ਹੁਣ ਨੰਬਰ ਦੋ 'ਤੇ ਕੀ ਕਹਿੰਦਾ? ਰਾਜ ਭਾਸ਼ਾ। ਕਿਸੇ ਪ੍ਰਾਂਤ, ਰਾਜ, ਇਲਾਕੇ ਦੀ ਭਾਸ਼ਾ ਨੂੰ ਰਾਜ ਭਾਸ਼ਾ ਦਾ ਨਾਂ ਦਿੱਤਾ ਜਾਂਦਾ। ਜਿਵੇਂ ਬੰਗਾਲ ਦੀ ਰਾਜ ਭਾਸ਼ਾ ਬੰਗਾਲੀ ਹੈ, ਕੇਰਲ ਦੀ ਰਾਜ ਭਾਸ਼ਾ ਕਿਹੜੀ ਹੈ? ਮਲਿਆਲਮ ਹੈ। ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਪੰਜਾਬੀ, ਠੀਕ ਹੈ। ਮਤਲਬ ਜਿਹੜੀ ਆਪਣੀ ਪੰਜਾਬ ਸਟੇਟ ਹੈ, ਆਪਣੀ ਰਾਜ ਭਾਸ਼ਾ ਕਿਹੜੀ ਹੈ? ਪੰਜਾਬੀ। ਆਪਣੇ ਸਾਰੇ ਦਫ਼ਤਰੀ ਕੰਮ ਪੰਜਾਬੀ ਭਾਸ਼ਾ 'ਚ ਹੁੰਦੇ ਨੇ ਪੰਜਾਬ ਦੇ ਵਿੱਚ, ਠੀਕ ਹੈ। ਐਵੇਂ ਜਿਵੇਂ ਬੰਗਾਲ ਦੇ ਵਿੱਚ ਕਿਹਦੀ ਕਿਹੜੀ ਭਾਸ਼ਾ 'ਚ ਹੋਣਗੇ? ਬੰਗਾਲੀ ਦੇ ਵਿੱਚ। ਕੇਰਲਾ ਦੇ ਵਿੱਚ ਕਿਹੜੀ ਹੋਣਗੇ? ਮਲਿਆਲਮ ਦੇ ਵਿੱਚ। ਮਤਲਬ ਆਪਣੀ ਰਾਜ ਭਾਸ਼ਾ ਵੀ ਰਾਜ ਆਪਣਾ ਜਿਹੜਾ ਪ੍ਰਾਂਤ ਹੈ, ਠੀਕ ਹੈ, ਸਟੇਟ ਹੈ ਆਪਣੀ, ਇਹ ਇਸ ਭਾਸ਼ਾ ਭਾਸ਼ਾ ਦੇ ਵਿੱਚ ਹੀ ਸਾਰੇ ਕੰਮਕਾਜ ਕਰਦੀ ਹੈ ਅਤੇ ਇਹ ਕੀ ਹੋ ਗਈ? ਆਪਣੀ ਰਾਜ ਭਾਸ਼ਾ। ਮਤਲਬ ਦੇਖੋ ਬੱਚੇ, ਇੱਕ ਤਾਂ ਹੋ ਗਈ ਆਪਣੀ ਮਾਤ ਭਾਸ਼ਾ। ਚਲੋ, ਆਪਣੀ ਮਾਤ ਭਾਸ਼ਾ ਔਰ ਆਪਣੀ ਰਾਜ ਭਾਸ਼ਾ ਜਿਹੜੀ ਹੈਗੀ ਹੈ, ਉਹ ਸੇਮ ਹੈ। ਇੱਕ ਹੋ ਗਈ ਆਪਣੀ ਅੰਤਰਰਾਸ਼ਟਰੀ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ ਮੈਂ ਕਿਹੜੀ ਹੁੰਦੀ ਹੈ? ਦੇਖੋ, ਇਹ ਕਹਿ ਰਹੇ ਆ ਵੀ ਜਿਹੜੀ ਭਾਸ਼ਾ ਸਾਰੇ ਦੇਸ਼ਾਂ ਦੇ ਲੋਕਾਂ ਨੂੰ ਇੱਕ ਦੂਜੇ ਨਾਲ ਜੋੜਨ ਦਾ ਕੰਮ ਕਰੇ, ਉਸਨੂੰ ਆਪਾਂ ਅੰਤਰਰਾਸ਼ਟਰੀ ਭਾਸ਼ਾ ਕਹਿੰਦੇ ਹਾਂ। ਮਤਲਬ ਜਿਹੜੀ ਇਹੋ ਜਿਹੀ ਭਾਸ਼ਾ ਜਿਹੜੀ ਸਾਰੇ ਪੂਰੀ ਦੁਨੀਆ ਦੇ ਵਿੱਚ ਅੰਤਰਰਾਸ਼ਟਰੀ ਪੱਧਰ 'ਤੇ, ਨੈ ਇੰਟਰਨੈਸ਼ਨਲ ਪੱਧਰ 'ਤੇ ਬੋਲੀ ਜਾਵੇ, ਉਹਨੂੰ ਆਪਾਂ ਕਿਹੜੀ ਕਹਿੰਦੇ ਹਾਂ?
ਆਪਣੀ ਇੰਟਰਨੈਸ਼ਨਲ ਲੈਂਗੁਏਜ, ਠੀਕ ਹੈ। ਜਦੋਂ ਦੋ ਦੇਸ਼ਾਂ, ਭਾਰਤ ਅਤੇ ਜਰਮਨ ਦੇ ਲੋਕਾਂ ਦੇ ਵਿੱਚ ਲੋਕ ਜਿਹੜੇ ਨੇ, ਉਹ ਆਪਸ 'ਚ ਗੱਲਬਾਤ ਕਰਦੇ ਨੇ, ਤਾਂ ਉਹ ਅੰਗਰੇਜ਼ੀ ਭਾਸ਼ਾ ਦੀ ਵਰਤੋਂ ਕਰਦੇ ਹਨ। ਇਸ ਲਈ ਅੰਗਰੇਜ਼ੀ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਮੰਨਿਆ ਜਾਂਦਾ। ਮਤਲਬ ਹੁਣ ਆਪਾਂ ਪੰਜਾਬ 'ਚ ਰਹਿੰਦੇ ਹਾਂ, ਠੀਕ ਹੈ, ਤਾਂ ਆਪਾਂ ਜਦੋਂ ਪੰਜਾਬ ਤੋਂ ਬਾਹਰ ਜਾਂਦੇ ਹਾਂ, ਵਿਦੇਸ਼ਾਂ 'ਚ ਜਾਂਦੇ ਹਾਂ, ਤਾਂ ਆਪਾਂ ਇੰਗਲਿਸ਼ ਲੈਂਗੁਏਜ, ਮੋਸਟਲੀ ਬੱਚੇ ਆਈਲੈਟਸ ਕਰਕੇ ਜਾਂਦੇ ਨੇ, ਇੰਗਲਿਸ਼ ਲੈਂਗੁਏਜ ਸਿੱਖ ਕੇ ਜਾਂਦੇ ਨੇ। ਉਹ ਕਿਹੜੀ ਕਿਉਂ ਸਿੱਖਣੀ ਜ਼ਰੂਰੀ ਹੈ? ਕਿਉਂਕਿ ਉਹ ਅੰਤਰਰਾਸ਼ਟਰੀ ਭਾਸ਼ਾ ਹੈ। ਆਪਾਂ ਕਿਸੇ ਵੀ ਦੇਸ਼ ਨਾਲ ਡੀਲ ਕਰਨੀ ਹੈ, ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਆਪਾਂ ਗੱਲ ਕਰਨੀ ਹੈ, ਠੀਕ ਹੈ, ਤਾਂ ਕਾਮਨਲੀ ਇਹ ਸਾਰੇ ਦੇਸ਼ਾਂ ਦੇ ਵਿੱਚ ਬੋਲੀ ਜਾਂਦੀ ਹੈ, ਪੜ੍ਹੀ ਜਾਂਦੀ ਹੈ, ਪੜ੍ਹਾਈ ਜਾਂਦੀ ਹੈ, ਸਮਝੀ ਜਾਂਦੀ ਹੈ, ਠੀਕ ਹੈ। ਇਸ ਲਈ ਇਹ ਕਿਹੜੀ ਭਾਸ਼ਾ ਹੋ ਗਈ? ਅੰਤਰਰਾਸ਼ਟਰੀ। ਤੋਂ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਟੋਪਿਕ ਪਹਿਲਾਂ ਡਿਸਕਸ ਕੀਤਾ, ਲਿਖਤੀ ਭਾਸ਼ਾ ਕੀ ਹੁੰਦੀ ਹੈ। ਫਿਰ ਆਪਾਂ ਦੇਖਿਆ ਵੀ ਭਾਸ਼ਾਵਾਂ ਦਾ ਨਾਮਕਰਨ ਕਿਵੇਂ ਹੁੰਦਾ, ਭਾਸ਼ਾਵਾਂ ਦਾ ਨਾਮਕਰਨ ਕਿਸੇ ਇਲਾਕੇ ਦੇ ਨਾਂ 'ਤੇ ਪੈ ਜਾਂਦਾ। ਫਿਰ ਆਪਾਂ ਨੇ ਦੇਖਿਆ ਭਾਰਤ ਦੀਆਂ ਭਾਸ਼ਾਵਾਂ ਕਿਹੜੀਆਂ ਕਿਹੜੀਆਂ ਨੇ, ਬਾਈ ਭਾਸ਼ਾਵਾਂ ਨੇ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਭਾਰਤੀ ਸੰਵਿਧਾਨ ਦੇ ਵਿੱਚ ਦਰਜ ਹੈ। ਫਿਰ ਆਪਾਂ ਨੇ ਅਗਲਾ ਟੋਪਿਕ ਡਿਸਕਸ ਕੀਤਾ ਭਾਰਤ ਦੇ ਦਰਜੇ, ਭਾਸ਼ਾ ਦੇ ਦਰਜੇ, ਸੋਰੀ, ਠੀਕ ਹੈ। ਨੰਬਰ ਇੱਕ ਮਾਤ ਭਾਸ਼ਾ ਡਿਸਕਸ ਕਰ ਲਈ ਆਪਾਂ, ਰਾਜ ਭਾਸ਼ਾ ਕਰ ਲਈ ਅਤੇ ਅੰਤਰਰਾਸ਼ਟਰੀ ਭਾਸ਼ਾ ਕਰ ਲਈ। ਹੁਣ ਅਗਲਾ ਟੋਪਿਕ ਕੀ ਹੈ ਆਪਣਾ? ਠੀਕ ਹੈ, ਅਗਲਾ ਹੈਗਾ ਵਿਅਕਤੀਗਤ ਭਾਸ਼ਾ। ਦੇਖੋ, ਵਿਅਕਤੀਗਤ ਭਾਸ਼ਾ ਕੀ ਹੁੰਦੀ ਹੈ? ਕਿਸੇ ਵੀ ਭਾਸ਼ਾ ਦੇ ਉਚਾਰਨ ਸਮੇਂ ਵਿਅਕਤੀ ਦੀ ਸ਼ਖਸੀਅਤ ਅਤੇ ਸ਼ਖਸੀਅਤ ਦਾ ਅਤੇ ਉਸਦੇ ਕਿੱਤੇ ਦਾ ਪ੍ਰਭਾਵ ਆਮ ਵੇਖਣ ਨੂੰ ਮਿਲਦਾ ਹੈ। ਉਦਾਹਰਨ ਵਜੋਂ ਖੂਫੀਆ ਵਿਭਾਗ ਵਾਲੇ ਗੁਪਤ ਭਾਸ਼ਾ ਦਾ ਪ੍ਰਯੋਗ ਕਰਦੇ ਨੇ, ਠੀਕ ਹੈ, ਜਾਂ ਜੂੰ ਸੁਣਨ ਦੇ ਬਾਵਜੂਦ ਦੁਸ਼ਮਣ ਉਹਨਾਂ ਦੀ ਗੱਲ ਨਾ ਜਾ ਸਕਣ, ਠੀਕ ਹੈ। ਔਰ ਇਸ ਤੋਂ ਇਲਾਵਾ ਵਿਗਿਆਨੀ, ਡਾਕਟਰ, ਇੰਜੀਨੀਅਰ, ਖੇਤੀਬਾੜੀ ਨਾਲ ਸੰਬੰਧਿਤ ਵਿਅਕਤੀ ਆਪਣੀ ਵਿਸ਼ੇਸ਼ ਸ਼ਬਦਾਵਲੀ ਦੀ ਵਰਤੋਂ ਕਰਦੇ ਹਨ, ਉਸ ਨੂੰ ਵਿਅਕਤੀਗਤ ਰੰਗ ਭਰ ਨਾਲ ਭਰ ਦਿੰਦੇ ਹਨ। ਮਤਲਬ ਇਹ ਕੀ ਕਹਿਣੇ ਚਾਹੁੰਦੇ ਨੇ ਆਪਾਂ ਨੂੰ ਵੀ ਹਰ ਕਿਸੇ ਦੀ ਆਪਣੀ ਭਾਸ਼ਾ ਹੁੰਦੀ ਹੈ ਵਿਅਕਤੀਗਤ ਤੌਰ 'ਤੇ। ਜਿਹੜੇ ਵੀ ਆਪਣੇ ਡਿਪਾਰਟਮੈਂਟ ਨੇ, ਚਾਹੇ ਉਹ ਸਾਇੰਟਿਸਟ ਨੇ, ਡਾਕਟਰ ਨੇ, ਇੰਜੀਨੀਅਰ ਨੇ, ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਨੇ, ਠੀਕ ਹੈ, ਚਾਹੇ ਉਹ ਵਿਗਿਆਨੀ ਨੇ, ਡਾਕਟਰ ਨੇ, ਇੰਜੀਨੀਅਰ ਨੇ, ਖੇਤੀਬਾੜੀ ਵਿਭਾਗ ਦੇ ਵਿੱਚ ਨੇ, ਉਹਨਾਂ ਸਾਰਿਆਂ ਦੀ ਆਪਣੀ ਇੱਕ ਵਿਸ਼ੇਸ਼ ਲੈਂਗੁਏਜ ਹੁੰਦੀ ਹੈ, ਠੀਕ ਹੈ। ਜਿਵੇਂ ਹੁਣ ਇਹਨਾਂ ਨੇ ਕਿਹਾ ਵੀ ਆਰਮੀ ਵਾਲੇ ਲੋਕ ਨੇ, ਠੀਕ ਹੈ, ਜਾਂ ਖੂਫੀਆ ਵਿਭਾਗ ਨੇ, ਉਹ ਆਪਣੇ ਕੁਛ ਕੋਡ ਵਰਡ ਰੱਖਦੇ ਨੇ ਤਾਂ ਕਿ ਜੇ ਉਹ ਫੜੇ ਵੀ ਜਾਣ, ਠੀਕ ਹੈ, ਤਾਂ ਵੀ ਉਹ ਆਪਣੇ ਕੋਡ ਵਰਡ ਦੇ ਦੁਆਰਾ ਆਪਣੀ ਗੱਲ ਨੂੰ ਆਪਣੇ ਸਾਥੀਆਂ ਤੱਕ ਪਹੁੰਚਾ ਦੇਣ ਅਤੇ ਦੂਸਰੇ ਨੂੰ ਸਮਝ ਨਾ ਆਵੇ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਇਹ ਕਿਹੜੀ ਭਾਸ਼ਾ ਭਾਸ਼ਾ ਹੋਊਗੀ ਆਪਣੀ? ਵਿਅਕਤੀਗਤ ਭਾਸ਼ਾ। ਕਈ ਵਾਰ ਬੱਚੇ ਵੀ ਜਿਹੜੇ ਹੈਗੇ ਆ ਆਪਣੇ ਕੁਛ ਸ਼ਬਦ, ਕੁਛ ਚੀਜ਼ਾਂ ਆਪਣੇ ਦੋਸਤਾਂ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ ਡਿਸਕਸ ਕਰਦੇ ਆ, ਜਿਹੜੇ ਦੂਸਰਿਆਂ ਨੂੰ ਨਹੀਂ ਪਤਾ ਹੁੰਦੀ, ਠੀਕ ਹੈ। ਜਿਵੇਂ ਆਪਾਂ ਜੇ ਆਪਾਂ ਹਾਂ ਗੱਲ ਕਰੀਏ ਆਪਣੀ।
ਪੰਜਾਬ ਦੇ ਵਿੱਚ, ਠੀਕ ਹੈ, ਸਿੱਖ ਰਾਜ ਸੀਗਾ ਜਦੋਂ, ਤਾਂ ਇਹਨਾਂ ਦੇ ਵਿੱਚ ਵੀ ਕਈ ਚੀਜ਼ਾਂ ਦੇ ਨਾਮ ਆਪਣੀ ਤਰਫੋਂ ਰੱਖੇ ਹੁੰਦੇ ਸੀ, ਠੀਕ ਹੈ। ਜਿਵੇਂ ਛੋਲਿਆਂ ਨੂੰ, ਠੀਕ ਹੈ, ਬਦਾਮ ਨੂੰ ਬਦਾਮ ਕਹਿੰਦੇ ਸੀ ਉਹ, ਠੀਕ ਹੈ। ਕਈ ਕਈ ਚੀਜ਼ਾਂ ਦੇ ਨਾਮ ਐਵੇਂ ਰੱਖੇ ਹੋਏ ਸੀ, ਕੋਡ ਵਰਡ ਸੀਗੇ ਇਹਨਾਂ ਦੇ, ਠੀਕ ਹੈ। ਚਲੋ, ਲਾਸਟ ਟੋਪਿਕ ਰਹਿ ਗਿਆ ਇਹਦਾ, ਆਪਾਂ ਨੇ ਟਕਸਾਲੀ ਭਾਸ਼ਾ ਦੀ ਗੱਲ ਕਰਾਂਗੇ ਅਤੇ ਫਿਰ ਆਪਣਾ ਜਿਹੜਾ ਹੈਗਾ ਇਹ ਟੋਪਿਕ ਡਿਸਕਸ ਹੋ ਪੂਰਾ ਕੰਪਲੀਟ ਹੋ ਜਾਊਗਾ। ਅਤੇ ਅਗਲਾ ਜਿਹੜਾ ਟੋਪਿਕ ਆਹ ਪੰਜਾਬੀ ਭਾਸ਼ਾ ਬਾਰੇ ਸੰਖੇਪ ਜਾਣਕਾਰੀ, ਇਹ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਣਗੇ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਅਗਲੀ ਵੀਡੀਓ ਜ਼ਰੂਰ ਬਣਾਵਾਂਗੀ। ਚਲੋ, ਆਪਣਾ ਲਾਸਟ ਟੋਪਿਕ ਰਹਿ ਗਿਆ ਟਕਸਾਲੀ ਭਾਸ਼ਾ, ਇਹ ਡਿਸਕਸ ਕਰਦੇ ਹਾਂ। ਟਕਸਾਲੀ ਭਾਸ਼ਾ ਕੀ ਹੁੰਦੀ ਹੈ? ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਵਖਰੇਵੇਂ ਨੂੰ ਛੱਡ ਕੇ ਸਾਰੇ ਪੰਜਾਬ ਵਿੱਚ ਸਰਬ ਸਾਂਝੀ ਭਾਸ਼ਾ ਬੋਲੀ ਜਾਂਦੀ ਹੈ, ਠੀਕ ਹੈ। ਇਹਨੂੰ ਆਪਾਂ ਕੀ ਕਹਿੰਦੇ ਹਾਂ? ਟਕਸਾਲੀ ਭਾਸ਼ਾ। ਦੇਖੋ ਬੇਟੇ, ਇਹ ਕੀ ਕਹਿੰਦਾ? ਜਿਹੜੀਆਂ ਉਪਭਾਸ਼ਾਵਾਂ, ਉਪਭਾਸ਼ਾਵਾਂ ਵਾਲਾ ਆਪਣਾ ਸਿਕਸਥ ਪੁਆਇੰਟ ਹੈ। ਇਹ ਆਪਾਂ ਨਾ ਉਪਭਾਸ਼ਾਵਾਂ ਵਾਲਾ ਇੱਕ ਵਿਸ਼ੇਸ਼ ਟੋਪਿਕ ਡਿਸਕਸ ਕਰਾਂਗੇ, ਉਹਦੇ ਵਿੱਚ ਤੁਹਾਨੂੰ ਵਿਸ਼ੇਸ਼ ਤੌਰ 'ਤੇ ਸਮਝਾਵਾਂਗੀ। ਸਿੰਪਲ ਜੇ ਮੈਂ ਤੁਹਾਨੂੰ ਦੱਸਾਂ ਤਾਂ ਜੇ ਆਪਾਂ ਬਠਿੰਡਾ ਏਰੀਏ 'ਚ ਜਾਂਦੇ ਹਾਂ, ਠੀਕ ਹੈ, ਇੱਥੋਂ ਦੇ ਲੋਕਾਂ ਦੀ ਬੋਲੀ ਥੋੜ੍ਹੀ ਜਿਹੀ ਅਲੱਗ ਹੋਊਗੀ, ਠੀਕ ਹੈ। ਜੇ ਆਪਾਂ ਇਸ ਤੋਂ ਇਲਾਵਾ ਪਟਿਆਲਾ ਏਰੀਏ 'ਚ ਜਾਂਦੇ ਹਾਂ, ਠੀਕ ਹੈ, ਜਲੰਧਰ ਇੱਧਰ ਵਾਲੇ ਏਰੀਏ 'ਚ ਜਾਂਦੇ ਹਾਂ, ਅੰਮ੍ਰਿਤਸਰ ਵਾਲੇ ਏਰੀਏ 'ਚ ਜਾਂਦੇ ਹਾਂ, ਉੱਥੇ ਥੋੜ੍ਹੀ ਜਿਹੀ ਬੋਲੀ ਅਲੱਗ, ਬੋਲਦੇ ਪੰਜਾਬੀ ਹੈ ਉਹ, ਠੀਕ ਹੈ, ਲੇਕਿਨ ਉਹ ਕੀ ਹੈ? ਉਪਭਾਸ਼ਾ ਹੋ ਗਈ, ਪੰਜਾਬੀ ਦੀਆਂ ਉਪਭਾਸ਼ਾਵਾਂ ਹੋ ਗਈਆਂ, ਥੋੜ੍ਹੇ ਜਿਹੇ ਵਖਰੇਵੇਂ ਨਾਲ ਬੋਲਦੇ। ਬਟ ਇੱਥੇ ਆਪਾਂ ਡਿਸਕਸ ਕਰ ਰਹੇ ਹਾਂ ਟਕਸਾਲੀ ਭਾਸ਼ਾ ਦੇ ਬਾਰੇ। ਇਹ ਕੀ ਕਹਿੰਦੇ ਆ ਵੀ ਸਾਰੇ ਉਪਭਾਸ਼ਾਵਾਂ ਦੀ ਵਖਰੇਵਾਂ ਨੂੰ ਛੱਡ ਕੇ ਜਿਹੜੀ ਪੂਰੇ ਪੰਜਾਬ ਵਿੱਚ ਸਰਬ ਸਾਂ ਸਾਂਝੀ ਭਾਸ਼ਾ ਬੋਲੀ ਜਾਂਦੀ ਹੈ। ਹੁਣ ਆਪਾਂ ਕਿਤਾਬਾਂ ਪੜ੍ਹ ਰਹੇ ਹਾਂ, ਤੁਸੀਂ ਆਹ ਕਿਤਾਬ ਪੜ੍ਹ ਰਹੇ ਹੋ, ਆਹ ਨੋਟਸ ਦੇਖ ਰਹੇ ਹੋ, ਬੁੱਕ ਦੇ ਉੱਪਰ ਲਿਖੇ ਹੋਏ ਹੈ, ਇਹ ਕਿਹੜੀ ਆਪਣੀ ਟਕਸਾਲੀ ਭਾਸ਼ਾ ਹੀ ਹੈ, ਠੀਕ ਹੈ, ਜਿਹਨੂੰ ਸਾਰੇ ਲੋਕ ਸਮਝ ਸਕਣ, ਚਾਹੇ ਆਪਾਂ ਆਪਣੀ ਉਪਭਾਸ਼ਾ ਦੇ ਵਿੱਚ ਜਿਵੇਂ ਮਰਜ਼ੀ ਗੱਲ ਕਰੀਏ, ਠੀਕ ਹੈ, ਉਹ ਮੈਟਰ ਨਹੀਂ ਕਰਦਾ, ਬਟ ਟਕਸਾਲੀ ਭਾਸ਼ਾ ਸਾਰੇ ਪੰਜਾਬ ਦੀ ਇੱਕੋ ਹੈ, ਠੀਕ ਹੈ। ਇਹ ਭਾਸ਼ਾ ਜਿਹੜੀ ਹੈਗੀ ਸਰਕਾਰੀ ਕੰਮਕਾਜ, ਸਿੱਖਿਆ ਦੇ ਮੀਡੀਆ ਦੇ ਖੇਤਰ ਦੇ ਵਿੱਚ ਰੇਡੀਓ, ਟੀ ਵੀ, ਅਖਬਾਰ, ਸੰਚਾਰ ਦੇ ਮਾਧਿਅਮ ਵਜੋਂ ਵਰਤੀ ਜਾਂਦੀ ਹੈ, ਠੀਕ ਹੈ, ਪ੍ਰਵਾਨ ਕੀਤੀ ਗਈ ਹੈ। ਅਤੇ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ, ਠੀਕ ਹੈ। ਅਗਲਾ ਟੋਪਿਕ ਆਪਣਾ ਹੈਗਾ ਉਪਭਾਸ਼ਾਵਾਂ ਵਾਲਾ। ਇਹ ਆਪਾਂ ਤੁਹਾਨੂੰ ਜਿਹੜਾ ਹੁਣ ਅੱਗੇ ਉਪਭਾਸ਼ਾ ਵਾਲਾ ਟੋਪਿਕ ਕਰਾਂਗੇ, ਉਹਦੇ ਵਿੱਚ ਦੱਸਾਂਗੇ। ਸੋ ਬੇਟੇ, ਮੈਂ ਉਮੀਦ ਕਰਦੀ ਹਾਂ ਬੱਚਿਓ, ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਊਗੀ ਜਿੰਨਾ ਵੀ ਟੋਪਿਕ ਆਪਾਂ ਡਿਸਕਸ ਕਰਿਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। Thank you, thank you so much.